ਬਾਈ, ਧੁੰਦਾਂ 'ਚ ਇੱਥੇ ਕਈ ਮੌਤਾਂ ਹੋਣਗੀਆਂ, ਐਕਸੀਡੈਂਟ ਹੋਣਗੇ। ਜੇ ਤੁਸੀਂ ਚਾਹੁੰਦੇ ਹੋ ਕਿਸੇ ਦੀ ਕੀਮਤੀ ਜਾਨ ਬਚ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਮਾਣਯੋਗ ਮੁੱਖ ਮੰਤਰੀ ਸਾਹਿਬ ਬਾਈ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾ ਦਿਓ। ਇਹ ਟੋਲ ਪਲਾਜ਼ਾ, ਜਦੋਂ ਆਪਾਂ ਮਾਨਸਾ ਤੋਂ ਬਠਿੰਡਾ ਨੂੰ ਜਾਈਏ, ਟੋਲ ਪਲਾਜ਼ਾ ਕਈ ਸਾਲਾਂ ਦਾ ਬੰਦ ਆ, ਖੰਡਰ ਬਣ ਚੁੱਕਿਆ ਹੈਗਾ ਪੂਰਾ ਪੂਰਾ। ਦੇਖੋ ਰਾਹ ਗਾ, ਨਾ ਤਾਂ ਕੋਈ ਇੱਥੇ ਲਾਈਟਾਂ ਦਾ ਪ੍ਰਬੰਧ ਆ ਵੀ ਆਉਣ ਜਾਣ ਵਾਲ ਨੂੰ ਧੁੰਦਾਂ 'ਚ ਪਤਾ ਲੱਗ ਸਕੇ, ਰਸਤਾ ਥੋੜਾ ਹੈਗਾ। ਜਦੋਂ ਐਕਸੀਡੈਂਟ ਹੋਇਆ ਕਿੰਨੀ ਕੀਮਤੀ ਜਾਨ ਕਿਸੇ ਦੀ ਜਾਊਗੀ, ਉਹ ਜਿਹਦੀ ਜਾਨ ਜਾਊ ਉਹਦੇ ਪਰਿਵਾਰ ਨੂੰ ਹੀ ਪਤਾ ਹੁੰਦਾ ਹੈਗਾ। ਵੀਡੀਓ ਨੂੰ ਸ਼ੇਅਰ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਤੱਕ ਜਰੂਰ ਪਹੁੰਚਾ ਦਿਓ ਤਾਂ ਕਿ ਟੋਲ ਪਲਾਜ਼ੇ ਤੇ ਗੌਰ ਹੋਵੇ, ਇਹ ਖੰਡਰ ਟੋਲ ਪਲਾਜ਼ੇ ਨੂੰ ਬੰਦ ਕਰਕੇ ਇੱਥੇ ਇੱਕ ਸਾਫ਼ ਰੋਡ ਬਣਾਇਆ ਜਾ ਸਕੇ। ਜਿਹਨੂੰ ਜਿਹਨੂੰ ਇਹ ਗੱਲ ਚੰਗੀ ਲੱਗੀ, ਵੀਡੀਓ ਸ਼ੇਅਰ ਕਰਕੇ ਨਾਲੇ ਪੇਜ ਵੀ ਅਜਿਹੀਆਂ ਵੀਡੀਓ ਵੇਖਣ ਲਈ ਫੋਲੋ ਕਰ ਲਿਓ ਤੇ ਬਾਕੀ ਇੱਥੋਂ ਦੇ ਜੋ ਵੀ ਸੰਬੰਧਿਤ ਐਮਐਲਏ ਸਾਹਿਬ ਨੇ ਉਹਨਾਂ ਨੂੰ ਵੀ ਮੈਂਸ਼ਨ ਕਰ ਦਿਓ, ਉਹਨਾਂ ਦੇ ਕਿਵੇਂ ਹਲਕੇ 'ਚ ਕੰਮਕਾਰ ਚੱਲ ਰਹੇ ਨੇ ਇਹ ਵੀ ਜਰੂਰ ਦੱਸਿਓ। ਟਰੱਕ ਵਾਲਾ ਬਾਈ ਇੱਕ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਬਾਈ?
ਮੇਰਾ ਪੰਧੇਰ ਪਿੰਡ ਹੈ ਵੀਰੇ।
ਅੱਛਾ, ਇੱਥੋਂ ਦੀ ਡੇਲੀ ਆਉਣਾ ਜਾਣਾ ਆਪਣੇ ਦਾ?
ਡੇਲੀ ਆਉਣ ਦੂਜੇ ਦਿਨ ਨਾਲ ਲੋਕਲ ਹੀ ਆ ਮੈਂ ਮਾਨਸਾ ਏਰੀਆ
ਕੀ ਕਹਿਣਾ ਚਾਹੋਗੇ ਟੋਲ ਪਲਾਜ਼ੇ ਬਾਰੇ?
ਇਹ ਵੀਰੇ ਬਹੁਤ ਨੁਕਸਾਨਦਾਇਕ ਹੈ, ਕੋਈ ਲਾਈਟ ਨਹੀਂ ਚੱਲਦੀ ਸੀ ਰਾਤ ਨੂੰ। ਤੇ ਬਹੁਤ ਨੁਕਸਾਨਦਾਇਕ ਹੈ।
ਭਗਵੰਤ ਮਾਨ ਨੂੰ ਕੀ ਕਹਿਣਾ ਚਾਹੋਗੇ, ਪਟਨਾ ਕਿ ਨਾ ਪਟਨਾ?
ਆਪੇ ਮਾਨਯੋਗ ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੁੰਦਾ ਵੀ ਇਹਨੂੰ ਜਿਵੇਂ ਪਹਿਲਾਂ ਅੱਗੇ ਵੀ ਲੱਗੇ ਸੀ, ਇੱਕ ਘਰਾਚੋਂ ਕੋਲੇ ਲੱਗੇ ਤਾਂ ਲੱਗਦਾ ਪਿਆ ਸੀ ਬਣਾ ਤੇ ਗੱਲ ਬਹੁਤ ਵਧੀਆ ਕਰਤਾ।
ਉਹ ਤਾਂ ਸਾਰੇ ਬਣਾਤੀ ਗੱਲ
ਨਕੋਦਰ ਵਾਲਾ ਵੀ ਬੰਦ ਹੋ ਗਿਆ, ਇਹ ਵੀ ਸਾਫ਼ ਹੋਣਾ ਚਾਹੀਦਾ ਜੀ।
ਵੀ ਇਹ ਵੀ ਪਟਣਾ ਚਾਹੀਦਾ, ਠੀਕ ਆ ਜੀ, ਕਰ ਦਿਓ ਡਰਾਈਵਰ ਬਾਈ ਦੀ ਵੀਡੀਓ ਨੂੰ ਸ਼ੇਅਰ ਬਾਈ। ਦੇਖਦੇ ਹਾਂ ਹੁਣ ਕੌਣ ਕੌਣ ਵੀਡੀਓ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਂਦਾ। ਨਾਲੇ ਕਰ ਲਿਓ ਜੀ ਪੇਜ ਫੋਲੋ। ਧੰਨਵਾਦ ਜੀ।